ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤਕਰੀਬਨ ਚਾਰ ਬੰਦੇ ਰਿਸਰਚ ਕਰਕੇ ਇੱਕ ਕਿਸਾਨੀ ਅੰਦੋਲਨ ਦੇ ਵਿੱਚੋਂ ਕੁਝ ਲੱਭਣ ਦੀ ਕੋਸ਼ਿਸ਼ ਕੀਤੀ। ਮੈਂ ਹੈਰਾਨ ਰਹਿ ਗਿਆ ਜਦੋਂ ਅਸੀਂ ਆਪਸ ਵਿੱਚ ਗੱਲਬਾਤ ਕੀਤੀ। ਹਾਲਾਂਕਿ ਮੈਨੂੰ ਬਹੁਤਾ ਯਕੀਨ ਨਹੀਂ ਸੀ ਪਹਿਲਾਂ ਵੀ ਇਹ ਇੱਦਾਂ ਹੋ ਸਕਦਾ ਹੈ। ਧਿਆਨ ਦੇ ਨਾਲ ਸੁਣਿਓ, ਜਿਹੜੇ ਕਿਸਾਨੀ ਅੰਦੋਲਨ ਦੇ ਵਿੱਚ ਕਿਸਾਨ ਗਏ ਨੇ ਜਥੇਬੰਦੀਆਂ ਦੇ ਪਿੱਛੇ ਲੱਗ ਕੇ MSP ਲੈਣ ਵਾਸਤੇ ਕਿ ਸਰਕਾਰ ਜਿੰਨੀਆਂ ਵੀ ਫਸਲਾਂ ਨੇ, 23 ਫਸਲਾਂ ਦੀ ਗੱਲ ਕਰਦੇ ਆ ਕਿ MSP ਦੇਵੇ, ਤੇ ਉਸ ਮੁੱਦੇ 'ਤੇ ਜਿਹੜੀ ਗੱਲਬਾਤ ਸਰਕਾਰ ਦੇ ਨਾਲ ਹੋ ਰਹੀ ਹੈ, ਚਲੋ ਉਹ ਤਾਂ 2020 ਤੋਂ 21 ਤੱਕ ਜਿਹੜਾ ਅੰਦੋਲਨ ਚੱਲਿਆ ਜਾਂ ਹੁਣ ਦੁਬਾਰਾ ਚੱਲਿਆ, ਇਹਦੇ ਵਿੱਚ ਤਕਰੀਬਨ ਜਥੇਬੰਦੀਆਂ ਇਹੀ ਡੀਂਗਾਂ ਮਾਰ ਰਹੀਆਂ ਨੇ ਕਿ ਅਸੀਂ MSP ਲਵਾਂਗੇ। ਜਿਹੜਾ ਇਕੱਠ ਹੋਣ ਦਾ ਮਤਲਬ ਹੈ, ਮੈਂ ਉਹ ਗੱਲ ਕਰਨੀ ਹੈ ਵੀ ਇਕੱਠ ਇਹ ਜਥੇਬੰਦੀਆਂ ਵਾਲੇ ਕਿਸਾਨਾਂ ਨੂੰ ਇਕੱਠਾ ਕਰਕੇ ਕਿਵੇਂ ਕਰ ਲੈਂਦੇ ਆ, ਇਹਦੇ 'ਤੇ ਗੱਲਬਾਤ ਕਰਨੀ ਹੈ। ਜਿਹੜੀ ਰਿਸਰਚ ਸੀ ਅੱਜ ਦੀ, ਤਕਰੀਬਨ ਅਸੀਂ 150 ਬੰਦੇ ਨੂੰ ਕਾਲ ਕੀਤੀ, ਜਿੰਨੇ ਕੁ ਜਾਣ ਪਹਿਚਾਣ ਵਾਲੇ ਹੈਗੇ ਸੀ। ਉਹਨਾਂ ਤੋਂ ਪੁੱਛਿਆ ਗਿਆ ਕਿ ਤੁਸੀਂ karja ਲਿਆ ਹੋਇਆ ਗੌਰਮੈਂਟ ਤੋਂ? ਤੁਸੀਂ ਹੈਰਾਨ ਰਹਿ ਜਾਓਗੇ, 10 ਲੱਖ ਤੋਂ ਕੋਈ ਵੀ ਇਹੋ ਜਿਹਾ ਬੰਦਾ ਨਹੀਂ ਜਿਹਨੇ karja ਨਾ ਚੱਕਿਆ, ਜਾਣੀ ਕਿ 10 ਲੱਖ ਤੋਂ ਉੱਪਰ ਉੱਪਰ ਸਭ ਨੇ karja ਚੁੱਕਿਆ ਹੋਇਆ, ਕਰੋੜ ਤੱਕ। ਜਾਣੀ ਕਿ ਇੱਕ ਪਿੰਡ ਵਿੱਚ ਜੇ ਤੁਸੀਂ ਕਰਜ਼ੇ ਦੀ ਗੱਲ ਕਰੋਗੇ ਜਿਹੜਾ ਜ਼ਮੀਨ 'ਤੇ ਚੱਕਿਆ ਹੋਇਆ, ਮੈਕਸੀਮਮ ਤਕਰੀਬਨ ਤਕਰੀਬਨ 100 ਕਰੋੜ ਰੁਪਈਆ ਇੱਕ ਪਿੰਡ ਵਿੱਚੋਂ ਹੈ, ਮੰਨ ਕੇ ਚੱਲੋ। ਵੈਸੇ ਤਾਂ ਪਿੰਡਾਂ ਵਿੱਚ ਕਈਆਂ 'ਚ ਜ਼ਿਆਦਾ ਵੀ ਹੋ ਸਕਦਾ, ਪਰ ਇੰਨਾ ਕੁ ਮੈਕਸੀਮਮ ਹੈਗਾ। ਕਿਸੇ ਨੇ 15 ਲੱਖ ਦਾ, ਕਿਸੇ ਨੇ 20 ਲੱਖ ਦਾ, ਕਿਸੇ ਨੇ 50 ਲੱਖ ਦਾ, ਵਿੱਚ ਘਰ ਕਰੋੜ ਰੁਪਈਏ ਵਾਲੇ ਵੀ ਹੈਗੇ ਜਿਨ੍ਹਾਂ ਨੇ karja ਚੁੱਕਿਆ ਹੋਇਆ। ਔਰ ਜਿਹੜਾ ਉਹ karja ਚੱਕਿਆ ਹੋਇਆ ਉਹ ਕੋਈ ਕਾਰੋਬਾਰ 'ਤੇ ਨਹੀਂ ਲਾਇਆ ਹੋਇਆ। ਕਿਸੇ ਨੇ ਵੱਡੀ ਕੋਠੀ ਪਾਈ ਹੈ, ਇਸ 'ਚ ਆਈ ਹੈ, ਕਿਸੇ ਨੇ ਆਪਣਾ ਮੁੰਡਾ ਬਾਹਰ ਭੇਜਿਆ, ਕਿਸੇ ਨੇ ਆਪਣੇ ਮੁੰਡੇ ਦਾ ਜਾਂ ਕੁੜੀ ਦਾ ਵਿਆਹ ਕੀਤਾ ਹੈ। ਇਹ ਗੌਰਮੈਂਟ ਤੋਂ ਜ਼ਮੀਨ 'ਤੇ karja ਚੱਕ ਕੇ ਇੱਦਾਂ ਖਰਚਾ ਕੀਤਾ ਹੋਇਆ। ਹੁਣ ਜਿਹੜੀ ਇਕੱਠ ਕਰਨ ਦੀ ਸੱਚਾਈ ਹੈ ਉਹਦੇ ਵਿੱਚ ਕੀ ਹੈ?
ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਇਹਨਾਂ ਨੇ ਲੋਲੀਪੌਪ ਦਿੱਤਾ ਹੋਇਆ ਕਿ ਤੁਸੀਂ ਹਰੇਕ ਘਰ ਦਾ ਇੱਕ ਬੰਦਾ ਜਿਹਨੇ karja ਚੁੱਕਿਆ ਉਹ ਜ਼ਰੂਰ ਆਓ, ਅੰਦਰ ਖਾਤੇ ਇਹ ਜਿਹੜੀ 300 ਮਿਲਦੀ ਹੈ। ਹੁਣ ਜਿਹਨੇ 50 ਲੱਖ karja ਚੁੱਕਿਆ ਹੋਇਆ, ਅਗਲਾ ਕਹਿੰਦਾ ਜੇ ਮੈਂ 5-4 ਮਹੀਨੇ ਉੱਥੇ ਲਾ ਦੂੰ ਧਰਨੇ ਵਿੱਚ ਕੀ ਖਾਸ ਗੱਲ ਹੈ। ਯਾਨੀ ਕਿ ਇਹ ਲੋਲੀਪੌਪ ਜਥੇਬੰਦੀਆਂ ਇਹਨਾਂ karja ਚੁੱਕਣ ਵਾਲੇ ਕਿਸਾਨਾਂ ਨੂੰ ਦੇ ਰਹੀਆਂ ਨੇ ਕਿ ਤੁਸੀਂ ਧਰਨੇ ਵਿੱਚ ਇਕੱਠ ਕਰੋ। ਹੁਣ ਜਿਸ ਬੰਦੇ ਨੇ 30-40 ਲੱਖ ਜਾਂ 50 ਲੱਖ ਜਾਂ ਕਰੋੜ ਰੁਪਈਆ karja ਚੱਕਿਆ ਤੇ ਉਹਦਾ ਕਾਰਨ ਕੀ ਹੈ? ਹੁਣ ਜਿਹੜਾ ਆਪਸ਼ਨ ਨਾਲ ਰੱਖਿਆ ਕਿ ਕਿਸਾਨਾਂ ਦੇ karja ਮਾਫ ਕਰੋ, ਇਹ ਲੋਲੀਪੌਪ ਕਿਹਨੇ ਦਿੱਤਾ ਹੈ? ਕਿਸਾਨ ਜਥੇਬੰਦੀ ਨੇ ਦਿੱਤਾ ਹੋਇਆ ਕਿ ਤੁਹਾਡਾ karja ਮਾਫ ਸਰਕਾਰ ਤੋਂ ਕਰਾਵਾਂਗੇ। ਜਿਹਦਾ 50 ਲੱਖ ਦਾ karja ਮਾਫ ਹੋਣਾ ਹੈ ਤੇ ਉਹਨੇ ਧਰਨੇ ਵਿੱਚ ਜਾਣਾ ਹੀ ਜਾਣਾ। ਯਾਨੀ ਕਿ ਆਹ ਅੰਦਰ ਖਾਤੇ ਜਿਹੜੀਆਂ ਸਕੀਮਾਂ ਲਾ ਕੇ ਇਕੱਠ ਕਰਦੇ ਨੇ, ਆਹ ਸੱਚਾਈ ਹੈ ਅੰਦਰਲੀ। ਹੁਣ ਜਿਹੜੇ ਤਾਂ karja ਚੱਕੀ ਬੈਠੇ ਨੇ ਉਹਨਾਂ ਦਾ ਲੋਲੀਪੌਪ ਇਹ ਹੈ ਵੀ karja ਤੁਹਾਡਾ ਮਾਫ ਹੋ ਜਾਊਗਾ। ਜਿਨ੍ਹਾਂ ਨੇ ਨਹੀਂ ਚੱਕਿਆ ਤੇ ਉਹ ਚੱਕਣ ਦੀਆਂ ਤਿਆਰੀਆਂ ਵਿੱਚ ਲੱਗ ਜਾਂਦੇ ਵੀ ਹਾਂ ਅਸੀਂ ਵੀ ਚੱਕ ਲਈਏ, ਵੀ karja ਤਾਂ ਮਾਫ ਹੋ ਹੀ ਜਾਣਾ। ਇਹ ਰੌਲਾ ਇਹ ਪਾਉਂਦੇ ਰਹਿੰਦੇ ਆ। ਯਾਨੀ ਕਿ ਇਹ ਸੱਚਾਈ ਹੈ ਜਿਹੜਾ ਧਰਨਿਆਂ ਵਿੱਚ ਇਕੱਠ ਹੁੰਦਾ ਹੈ। ਕਈ ਵਾਰ ਇੱਦਾਂ ਲੱਗਦਾ ਸੀ ਵੀ ਯਾਰ ਇੱਦਾਂ ਕਿਸੇ ਨੂੰ ਬੇਵਕੂਫ ਬਣਾਇਆ ਜਾ ਸਕਦਾ ਵੀ ਇਹ ਇੰਨੇ ਲੋਕ ਧਰਨੇ ਵਿੱਚ ਕਿਉਂ ਜਾਂਦੇ ਆ, ਵੀ ਕੀ ਸਾਰਿਆਂ ਨੂੰ ਗੁੰਮਰਾਹ ਕੀਤਾ ਜਾਂਦਾ ਹੈ? ਹਾਂ, ਕੁਛ ਬੰਦੇ ਹੈਗੇ ਜਿਹੜੇ ਗੁੰਮਰਾਹ ਹੁੰਦੇ ਨੇ, ਜਥੇਬੰਦੀਆਂ ਦੀ ਚਾਲ ਦਾ ਪਤਾ ਨਹੀਂ ਲੱਗਦਾ, ਸਾਡੀਆਂ ਜ਼ਮੀਨਾਂ ਦੱਬ ਲੈਣਗੇ, ਅਤੇ ਉੱਦਾਂ ਦੇ ਕੁਝ ਬੰਦੇ ਜਿਹੜੇ ਧਰਨੇ ਵਿੱਚ ਇੱਦਾਂ ਗੁੰਮਰਾਹ ਹੋ ਕੇ ਜਾਂਦੇ ਆ। ਪਰ 40% ਤੋਂ 50 ਤੱਕ ਉਹ ਲੋਕ ਨੇ ਜਿਹੜੇ ਆਪਣੇ ਸਵਾਰਥ ਲਈ ਜਾਂਦੇ ਨੇ, ਜਿਨ੍ਹਾਂ ਨੂੰ ਇਹ ਲਾਲਸਾ ਹੈ ਵੀ ਸ਼ਾਇਦ ਸਾਡਾ ਜਿਹੜਾ karja ਉਹ ਮਾਫ ਹੋ ਜਾਊ, ਗੌਰਮੈਂਟ ਕਰ ਦਊਗੀ, ਇਹ ਲਾਲਸਾ ਉਹਨਾਂ ਨੂੰ। ਯਾਨੀ ਕਿ ਅੰਦਰ ਖਾਤੇ ਇਹ ਖਿਚੜੀ ਪੱਕਦੀ ਹੈ ਜਿਹੜਾ ਉੱਥੇ ਧਰਨਿਆਂ ਵਿੱਚ ਇਕੱਠ ਹੁੰਦਾ ਹੈ। ਹੁਣ ਤੁਸੀਂ ਅੰਦਾਜ਼ਾ ਇਹ ਲਾਇਓ, ਮੇਰੀਆਂ ਗੱਲਾਂ ਸੁਣ ਕੇ ਕੌੜੀਆਂ ਲੱਗਦੀਆਂ ਨੇ, ਕਿਉਂਕਿ ਸੱਚ ਸੁਣਨਾ ਵੀ ਔਖਾ ਹੈ ਅਤੇ ਸੱਚ ਹਾਜ਼ਮ ਵੀ ਨਹੀਂ ਹੁੰਦਾ, ਇਹ ਵੀ ਸੱਚਾਈ ਹੈ। ਹੁਣ ਤੁਸੀਂ ਇਹ ਦੱਸੋ ਵੀ ਇੰਨਾ karja ਮਾਫ ਹੋ ਸਕਦਾ? ਅੱਜ ਤੱਕ ਇੰਨਾ karja ਮਾਫ ਹੋਇਆ? ਜੇ ਤਾਂ ਤੁਸੀਂ ਉਸ ਕਰਜ਼ੇ ਦਾ ਕੋਈ ਕਾਰੋਬਾਰ ਕੀਤਾ, ਕਾਰੋਬਾਰ ਡੁੱਬ ਗਿਆ, ਫਿਰ ਤਾਂ ਆਪਾਂ ਮੰਨ ਲੈਂਦੇ ਹਾਂ। ਪਰ ਜਦੋਂ karja ਚੱਕਿਆ ਤੁਸੀਂ ਕਾਰੋਬਾਰ ਲਈ ਅਤੇ ਉਹ ਜਿਹੜਾ karja ਸੀ, ਜਿਹੜਾ ਪੈਸਾ ਮਿਲਿਆ ਉਹ ਲਾਇਆ ਫਜ਼ੂਲ ਕੰਮਾਂ 'ਤੇ। ਹੁਣ ਵਿਆਹ 'ਤੇ 40-50 ਲੱਖ ਲਾਉਣਾ ਉਹ ਕੀ ਲੇਖੇ ਵਿੱਚ ਤਾਂ ਹੈ ਨਹੀਂ।
ਕੋਠੀ 'ਤੇ 50 ਲੱਖ ਲਾਉਣਾ, ਉਹ ਵੀ ਕੋਈ ਬਹੁਤਾ ਚੰਗਾ ਕੰਮ ਨਹੀਂ। ਇਹ ਤਾਂ ਸੱਚਾਈ ਹੈ ਨਾ। ਹੁਣ ਜਿਹੜਾ ਇਹ karja ਇੱਦਾਂ ਚੱਕ ਕੇ ਅਸੀਂ ਆਪਣੇ ਸਵਾਰਥ ਲਈ, ਆਪਣੇ ਕਹਿ ਲਈਏ ਫਾਲਤੂ ਕੰਮਾਂ ਲਈ ਜਾਂ ਨਿੱਜੀ ਕੰਮਾਂ ਲਈ ਵਰਤਿਆ ਹੋਇਆ ਕਾਰੋਬਾਰ ਤੋਂ ਬਿਨਾਂ, ਉਹ karja ਤਾਂ ਮਾਫ ਹੋ ਹੀ ਨਹੀਂ ਸਕਦਾ ਅਤੇ ਨਾ ਹੀ ਗੌਰਮੈਂਟ ਨੇ karja ਮਾਫ ਕਰਨਾ। ਪਰ ਜਥੇਬੰਦੀਆਂ ਦੀ ਕਰਤੂਤ ਇਹ ਸਾਹਮਣੇ ਆ ਗਈ ਕਿ ਅੰਦਰ ਖਾਤੇ ਲੋਲੀਪੋਪ ਜ਼ਰੂਰ ਦਿੱਤਾ ਹੋਇਆ ਕਿ ਤੁਹਾਡਾ karja ਮਾਫ ਹੋ ਜਾਊਗਾ, ਕਿਉਂਕਿ ਆਪਸ਼ਨ ਨਾਲ ਰੱਖਿਆ ਹੋਇਆ ਕਿ MSP ਦੇ ਨਾਲ ਜਿਹੜੇ ਕਿਸਾਨ ਨੇ ਉਹਨਾਂ ਦਾ karja ਮਾਫ ਕਰੋ, ਅਤੇ ਨਾਲ ਇੱਕ ਹੋਰ ਲੋਲੀਪੋਪ ਹੈ, ਕਹਿੰਦੇ ਕਿਸਾਨ ਦੀ ਘੱਟੋ ਘੱਟ 10,000 ਪੈਨਸ਼ਨ ਹੋਵੇ, ਇਹ ਵੀ ਨਾਲ ਲੋਲੀਪੋਪ ਰੱਖਿਆ ਹੋਇਆ। ਹੁਣ ਇੱਕ ਥੋੜ੍ਹਾ ਜਿਹਾ ਹੋਰ ਦੇਖਿਓ ਵੀ ਜਿਹੜਾ ਮਜ਼ਦੂਰ ਹੈ, ਮੰਨ ਲਓ ਗੱਲ ਉਹਦੀ ਬੁਢਾਪਾ ਪੈਨਸ਼ਨ ਹੀ ਲਾਉਣੀ ਆ ਆਪਾਂ, ਹੋਰ ਨਹੀਂ, ਅਤੇ ਕੀ ਕਦੇ ਕਿਸੇ ਨੇ ਬਿਆਨ ਦਿੱਤਾ ਕਿ ਉਹਦੀ 5,000 ਬੁਢਾਪਾ ਪੈਨਸ਼ਨ ਹੋਵੇ ਜਾਂ 10,000 ਹੋਵੇ? ਅਤੇ ਜਿਹਦੇ ਕੋਲੇ 10 ਵੀ ਕਿੱਲੇ ਜ਼ਮੀਨ ਹੈਗੇ ਨੇ, ਉਹ ਕਿਸਾਨ ਆ, ਉਹਦੀ 10,000 ਪੈਨਸ਼ਨ ਹੋਵੇ। ਇਹ ਨਾਲ ਇਹੋ ਜਿਹੇ ਜਿਹੜੇ ਘਾੜਤ ਘੜਨ ਵਾਲੇ ਕਹਿ ਲਈਏ ਕਿਸਾਨ ਜਥੇਬੰਦੀਆਂ ਦੇ ਆਗੂ ਨੇ, ਉਹ ਲੋਲੀਪੋਪ ਦੇਈ ਜਾਂਦੇ ਆ ਅਤੇ ਇਕੱਠ ਆਪ ਹੀ ਹੋਣਾ। ਹੁਣ ਤੁਸੀਂ ਹੋਕਾ ਹੀ ਦੇ ਦਿਓ ਵੈਸੇ ਵੀ ਜਿਹੜਾ ਵੀ ਧਰਨੇ ਵਿੱਚ ਜਾਊਗਾ ਉਹਦੀ ਘੱਟੋ ਘੱਟ 10,000 ਪੈਨਸ਼ਨ ਲੱਗੂ ਮਹੀਨੇ ਦੀ। ਉਹਨੇ ਕਹਿਣਾ ਕੀ ਹੁੰਦਾ, ਮੈਂ 4 ਦਿਨ ਜਾ ਆਉਣਾ, ਮਹੀਨਾ ਲੱਗ ਜੂ, ਕੀ ਖਾਸ ਗੱਲ ਹੈ। ਜਾਣੀ ਕਿ ਇਹੋ ਜਿਹੇ ਲੋਲੀਪੋਪ ਦੇ ਕੇ ਇਕੱਠ ਕਰਦੇ ਆ। ਪਰ ਮੈਂ ਅੱਜ ਕੱਲ੍ਹ ਗੱਲ ਕਲੀਅਰ ਕਰਨੀ ਹੈ, ਨਾ ਕਿਸੇ ਦਾ karja ਮਾਫ ਹੋਣਾ, ਇਹ ਸੱਚਾਈ ਹੈ। ਇੰਨਾ karja ਮਾਫ ਹੋ ਹੀ ਨਹੀਂ ਸਕਦਾ, ਇਹ ਸੱਚ ਹੈ ਬਹੁਤ ਵੱਡਾ। ਅਤੇ ਨਾ 10,000 ਕਿਸੇ ਨੂੰ ਪੈਨਸ਼ਨ ਮਿਲਣੀ ਹੈ। ਲੋਲੀਪੋਪ ਨੇ ਲੀਡਰਾਂ ਦੇ, ਪਹਿਲਾਂ ਮਿਲਦੇ ਰਹੇ ਨੇ, ਹੁਣ ਵੀ ਮਿਲ ਜਾਣਗੇ। ਅਤੇ ਸਭ ਤੋਂ ਖਤਰਨਾਕ ਜਿਹੜਾ ਲੋਲੀਪੋਪ ਦੇ ਰਹੇ ਨੇ ਇਹ ਕਿਸਾਨ ਜਥੇਬੰਦੀਆਂ ਵਾਲੇ ਨੇ, ਜਿਹੜੇ ਕਿਸਾਨਾਂ ਨੂੰ ਅੰਦਰ ਖਾਤੇ ਇਹ ਲੋਲੀਪੋਪ ਦੇਈ ਜਾਂਦੇ ਨੇ ਕਿ 10,000 ਪੈਨਸ਼ਨ ਮਿਲੂ, ਤੁਹਾਡਾ karja ਮਾਫ ਹੋ ਜੂ। ਇਹ ਕਦੇ ਨਹੀਂ ਹੋ ਸਕਦਾ। ਇਹਨਾਂ ਕਿਸਾਨ ਜਥੇਬੰਦੀਆਂ ਨੂੰ ਮਤਲਬ ਹੈ ਵੀ ਸਾਡੇ ਧਰਨੇ ਵਿੱਚ ਵੱਧ ਤੋਂ ਵੱਧ ਇਕੱਠ ਹੋਵੇ ਬਸ, ਅਤੇ ਇਕੱਠ ਕਰਨ ਦੇ ਤਰੀਕੇ ਹੁੰਦੇ ਨੇ। ਇਹ ਗੱਲ ਮੈਂ ਤਾਂ ਕੀਤੀ, ਅਸੀਂ ਘੱਟੋ ਘੱਟ 2 ਘੰਟੇ ਲਾਏ ਅੱਜ, 4 ਬੰਦੇ ਸੀ ਘੱਟੋ ਘੱਟ, ਜਿੱਥੋਂ ਤੱਕ ਵੀ ਫੋਨ ਕਰਕੇ ਪੁੱਛਣ ਦੀ ਕੋਸ਼ਿਸ਼ ਕੀਤੀ। ਅਤੇ ਕੁਛ ਉਹ ਬੰਦੇ ਸੀ ਜਿਹੜੇ ਤਕਰੀਬਨ ਮੂੰਹ ਮੱਥੇ ਲੱਗਣ ਵਾਲੇ ਸੀ, ਉਹ ਕਹਿੰਦੇ ਸਾਡੇ ਗੁਆਂਢੀ ਨੇ ਵੀ ਚੁੱਕਿਆ ਹੋਇਆ। ਯਾਨੀ ਕਿ ਇੱਕ ਬੰਦੇ ਨੇ 4-4 ਹੋਰ ਬੰਦਿਆਂ ਦਾ ਨਾਂ ਲੈਤਾ, ਕਹਿੰਦੇ ਕਿਸੇ ਨੇ 20 ਲੱਖ, ਕਿਸੇ ਨੇ 30 ਲੱਖ, ਇੱਕ ਬੰਦੇ ਨੇ ਕਰੋੜ ਰੁਪਈਆ ਚੁੱਕਿਆ ਹੈ। ਕਹਿੰਦਾ ਤੁਸੀਂ ਹੋਰ ਦੱਸੋ। ਹੁਣ ਜਿਹਨੂੰ ਇਹ ਲੋਲੀਪੋਪ ਦਿੱਤਾ ਹੋਵੇ ਵੀ ਤੇਰਾ ਕਰੋੜ ਰੁਪਈਏ ਦਾ karja ਮਾਫ ਹੋ ਜੂ, ਤੇ ਉਹ ਧਰਨੇ ਵਿੱਚ ਕਿਉਂ ਨਹੀਂ ਜਾਊਗਾ ਬਈ?
ਉਹ ਜਾਊਗਾ ਹੀ ਜਾਊਗਾ। ਜਾਣੀ ਕਿ ਇਹ ਕਿਸਾਨ ਜਥੇਬੰਦੀਆਂ ਦੀ ਅੰਦਰ ਖਾਤੇ ਜਿਹੜੀ ਕੋਝੀ ਕਰਤੂਤ ਗੁੰਮਰਾਹ ਕਰਨ ਵਾਸਤੇ ਚੱਲੀ ਜਾ ਰਹੀ ਹੈ, ਉਹ ਤੋਂ ਕਿਤੇ ਨਾ ਕਿਤੇ ਸਾਨੂੰ ਬਚਣਾ ਪੈਣਾ। ਕਿਸਾਨਾਂ ਨੂੰ ਬੇਨਤੀ ਹੈ, ਬਹੁਤ ਬੰਦੇ ਗਾਲੀ ਗਲੋਚ ਕਰਦੇ ਨੇ ਕਿ ਗਿਆਨੀ ਬੂਟਾ ਸਿੰਘ ਸਾਡੇ ਬਰਖਲਾਫ ਬੋਲਦਾ। ਬਿਲਕੁਲ ਨਹੀਂ ਬੋਲਦੇ, ਕਦੇ ਨਹੀਂ। ਮੈਂ ਜਿੰਨੀ ਕੁ ਗੱਲ ਸੱਚਾਈ ਹੁੰਦੀ ਹੈ ਉਨੀ ਕੁ ਪੇਸ਼ ਕਰਦੇ ਹਾਂ ਕਿ ਇਹ ਲੋਲੀਪੋਪ ਹੈਗਾ ਕਿ ਨਹੀਂ ਹੈਗੀ, ਇਹ ਆਪਸ਼ਨ ਰੱਖਿਆ ਹੋਇਆ ਕਿ ਨਹੀਂ ਰੱਖਿਆ ਹੋਇਆ ਜਥੇਬੰਦੀਆਂ ਨਾਲ ਕਿ karja ਮਾਫ ਕਰੋ, ਕਿਸਾਨ ਦੀ ਬੁਢਾਪਾ ਪੈਨਸ਼ਨ 10,000 ਹੋਵੇ, ਇਹ ਹੈ ਕਿ ਨਹੀਂ? ਜੇ ਨਹੀਂ ਤਾਂ ਦੱਸ ਦਿਓ। ਤੇ ਹੁਣ ਇਹ ਲੋਲੀਪੋਪ ਤੁਹਾਨੂੰ ਸਰਕਾਰ ਨੇ ਥੋੜ੍ਹੀ ਦਿੱਤਾ, ਜਥੇਬੰਦੀਆਂ ਨੇ ਦਿੱਤਾ ਹੋਇਆ। ਜਾਣੀ ਕਿ 50% ਧਰਨੇ ਵਿੱਚ ਉਹ ਲੋਕ ਨੇ ਜਿਨ੍ਹਾਂ ਲੋਕਾਂ ਦਾ ਸਵਾਰਥ ਜੁੜਿਆ ਹੋਇਆ ਕਿ ਸਾਡਾ karja ਮਾਫ ਹੋ ਜੂ, ਸਾਨੂੰ ਪੈਨਸ਼ਨ ਲੱਗ ਜੂ, ਤਾਂ ਕਰਕੇ ਇਕੱਠ ਹੁੰਦੇ ਆ। ਸੱਚਾਈ ਜਥੇਬੰਦੀਆਂ ਕਹਿ ਦੇਣ ਕੋਈ ਪੈਨਸ਼ਨ ਨਹੀਂ ਲੱਗਣੀ, ਕੋਈ karja ਨਹੀਂ ਮਾਫ ਹੋਣਾ, MSP ਵਾਸਤੇ ਕੋਈ ਨਹੀਂ ਜਾਊਗਾ, ਇਹ ਸਭ ਨੂੰ ਪਤਾ ਹੈ। ਬਸ ਇਹੀ ਹੈ। ਭਗਵੰਤ ਮਾਨ ਨੂੰ ਕਹਿਣਗੇ ਜੀ ਉਹਨੇ 1000 ਰੁਪਇਆ ਦੇਣ ਵਾਸਤੇ ਕਿਹਾ ਸੀ ਬੀਬੀਆਂ ਨੂੰ, ਉਹ ਤਾਂ 1000 ਰੁਪਈਆ ਹੀ ਕਿਹਾ ਸੀ, ਸਰਕਾਰ ਹੈ ਚਲੋ ਹੋ ਸਕਦਾ ਲਾਗੂ ਕਰ ਦੇਣ, ਪਰ ਕਰਨ ਵੀ ਕਿਉਂ, ਕਾਹਦੇ ਲਈ ਕਰਨ? ਪਰ ਜਿਹੜਾ ਆਹ ਲੋਲੀਪੋਪ ਹੈ, ਕਹਿੰਦੇ ਕਰੋੜ ਤੱਕ ਦਾ karja ਮਾਫ ਹੋ ਜੂ, 10,000 ਪੈਨਸ਼ਨ ਲੱਗ ਜੂ, ਤੇ ਐਦੋਂ ਵੱਡਾ ਗੱਪ, ਐਦੋਂ ਵੱਡਾ ਲੋਲੀਪੋਪ ਹੋਰ ਕੀ ਹੋ ਸਕਦਾ? ਕਿ ਇਸ ਗੱਲ ਨੂੰ ਕੋਈ ਧਿਆਨ ਦੇ ਨਾਲ ਸੁਣੂਗਾ, ਸਮਝੂਗਾ ਵੀ ਸਾਨੂੰ ਬੇਵਕੂਫ ਬਣਾਇਆ ਜਾ ਰਿਹਾ। ਬਸ ਇੰਨੀ ਕੁ ਬੇਨਤੀ ਹੈ, ਥੋੜ੍ਹਾ ਜਿਹਾ ਦਿਮਾਗ ਨੂੰ ਟਿਕਾਣੇ ਰੱਖ ਕੇ ਗੱਲ ਸੁਣ ਲਿਓ ਅਤੇ ਫੈਸਲਾ ਕਰਿਓ ਵੀ ਇਹ ਸਾਨੂੰ ਗੁੰਮਰਾਹ ਕੀਤਾ ਜਾ ਰਿਹਾ ਜਾਂ ਸਾਨੂੰ ਬੇਵਕੂਫ ਬਣਾਇਆ ਜਾ ਰਿਹਾ ਕਿ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।